ਪੰਜਾਬ ਸਰਕਾਰ ਵੱਲੋਂ Panchayati ਚੋਣਾਂ ਕਰਵਾਉਣ ਲਈ ਫਾਈਨਲ ਕਰ ਲਈ ਗਈ ਤਰੀਕ। ਹੁਣ Panchayati ਚੋਣਾਂ ਪੰਜਾਬ ਵਿੱਚ ਹੋਣ ਜਾ ਰਹੀਆਂ ਨੇ ਅਗਲੇ ਮਹੀਨੇ। ਨੋਟੀਫਿਕੇਸ਼ਨ ਜਾਰੀ ਕਰਨ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੁਲਾ ਲਈ ਆਪਣੀ ਕੈਬਨਿਟ ਦੀ ਮੀਟਿੰਗ। ਪੰਜਾਬ ਦੀਆਂ Panchayati ਚੋਣਾਂ ਦੇ ਲਈ ਹੋ ਗਿਆ ਰੇੜਕਾ ਖਤਮ। ਪੰਜਾਬ ਸਰਕਾਰ ਬਹੁਤ ਜਲਦੀ ਕਰਵਾਉਣ ਜਾ ਰਹੀ ਹੈ Panchayati ਚੋਣਾਂ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਸੀਐਮ ਭਗਵੰਤ ਮਾਨ ਜਿਵੇਂ ਹੀ Panchayati ਚੋਣਾਂ ਨੂੰ ਲੈ ਕੇ ਸੰਸਦ ਦੇ ਵਿੱਚ ਬਿੱਲ ਲੈ ਕੇ ਆਏ, ਉਹ ਬਿੱਲ ਪਾਸ ਹੋ ਗਿਆ ਹੈ, ਰਾਜਪਾਲ ਵੱਲੋਂ ਮਨਜ਼ੂਰੀ ਮਿਲ ਗਈ ਹੈ। ਹੁਣ ਚੋਣਾਂ ਕਰਵਾਉਣ ਲਈ ਵੀ ਫਾਈਨਲ ਕਰ ਲਿਆ ਗਿਆ ਸਮਾਂ। ਅਕਤੂਬਰ ਮਹੀਨੇ ਦੇ ਵਿੱਚ Panchayati ਚੋਣਾਂ ਕਰਵਾਉਣ ਲਈ ਮੁੱਖ ਮੰਤਰੀ ਨੇ ਜੋ ਅੱਜ ਮੀਟਿੰਗ ਸੱਦ ਲਈ ਹੈ ਆਪਣੀ ਕੈਬਨਿਟ ਦੀ, ਔਰ ਕੈਬਨਿਟ ਦੀ ਮੀਟਿੰਗ ਦੇ ਵਿੱਚ ਨੋਟੀਫਿਕੇਸ਼ਨ ਕਦੋਂ ਜਾਰੀ ਕਰਨਾ ਹੈ, ਇਹਦੇ ਬਾਰੇ ਚਰਚਾ ਹੋਵੇਗੀ। ਸੋ ਮੁੱਖ ਮੰਤਰੀ ਭਗਵੰਤ ਮਾਨ ਦਿੱਲੀਓਂ ਵਾਪਸ ਆ ਰਹੇ ਨੇ, ਜੋ ਕਿ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੋਂ ਬਾਅਦ ਹੁਣ ਪੰਜਾਬ ਵਿੱਚ ਆ ਕੇ Panchayati ਚੋਣਾਂ ਦਾ ਐਲਾਨ ਕਰ ਸਕਦੇ ਨੇ। ਸੋ Panchayati ਚੋਣਾਂ ਦੇ ਨਾਲ ਨਾਲ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਜਿਹੜੇ ਨਗਰ ਨਿਗਮ ਚੋਣਾਂ ਵੀ ਕਰਵਾਉਣ ਵਾਸਤੇ ਪੰਜਾਬ ਸਰਕਾਰ ਜਿਹੜੀ ਇਹ ਤਿਆਰੀਆਂ ਕਰ ਰਹੀ ਹੈ, ਜੋ ਕਿ ਕੱਲ੍ਹ ਹੀ ਸਾਰੀਆਂ ਬਲਾਕ ਸੰਮਤੀਆਂ, ਪੰਚਾਇਤ ਸਮਤੀਆਂ ਜਿਹੜੀਆਂ ਸੀ ਭੰਗ ਕਰ ਦਿੱਤੀਆਂ ਗਈਆਂ ਸੀ, ਜਿਨ੍ਹਾਂ ਦਾ Panchayati ਚੋਣਾਂ ਦੇ ਨਾਲ ਹੀ ਉਹਨਾਂ ਦਾ ਵੀ ਜਿਹੜਾ ਕਿ ਚੋਣਾਂ ਹੋਣਗੀਆਂ। ਸੋ ਦਸ ਸਤੰਬਰ ਨੂੰ ਕਾਰਜਕਾਲ ਪੂਰਾ ਹੋ ਚੁੱਕਿਆ ਜੋ ਕਿ ਪੰਚਾਇਤ ਸਮਤੀਆਂ ਦਾ, ਉਹਨਾਂ ਨੂੰ ਭੰਗ ਕਰ ਦਿੱਤਾ ਗਿਆ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਸੀ। ਸੋ ਪੰਜਾਬ ਸਰਕਾਰ ਹੁਣ ਬਹੁਤ ਜਲਦੀ Panchayati ਚੋਣਾਂ ਕਰਾਉਣ ਦੇ ਮੂਡ 'ਚ ਆ ਗਈ ਹੈ। ਪੰਜਾਬ ਸਰਕਾਰ ਵੱਲੋਂ ਹੁਣ ਜਿਹੜਾ ਕਿ ਪੰਚਾਇਤ ਸਮਤੀਆਂ ਭੰਗ ਕਰਨ ਤੋਂ ਬਾਅਦ ਸਾਰੀਆਂ ਪਾਵਰਾਂ ਪੰਚਾਇਤੀ ਅਫਸਰ, ਜਿਹੜੇ ਜ਼ਿਲ੍ਹਾ ਵਿਕਾਸ ਪੰਚਾਇਤੀ ਅਫਸਰ ਡੀ ਡੀ ਪੀ ਓ ਨੂੰ ਚੋਣਾਂ ਤੱਕ ਪੰਚਾਇਤਾਂ ਦਾ ਕੰਮਕਾਜ ਦੇਖਣ ਲਈ ਹੁਕਮ ਦਿੱਤੇ ਗਏ ਨੇ। ਸੋ ਡੀ ਡੀ ਪੀ ਓ ਸਾਰੇ ਹਲਕਿਆਂ ਦੇ ਵਿੱਚ ਕੰਮਕਾਜ ਦੇਖਣਗੇ। ਜ਼ਿਲ੍ਹੇ ਦਾ ਜਿਹੜਾ ਡੀ ਡੀ ਪੀ ਓ, ਉਹ ਆਪਣੇ ਸਾਰੇ ਜ਼ਿਲ੍ਹੇ ਦੇ ਪਿੰਡਾਂ ਦਾ, ਔਰ ਜਦੋਂ ਤੱਕ Panchayati ਚੋਣਾਂ ਨਹੀਂ ਹੁੰਦੀਆਂ ਉਦੋਂ ਤੱਕ ਉਹਨਾਂ ਦੇ ਹੱਥ ਹੀ ਸਾਰਾ ਕੰਮਕਾਜ ਰਹੇਗਾ। ਸੋ ਜੋ ਕਿ ਪੰਜਾਬ ਵਿੱਚ ਤੇਰ੍ਹਾਂ ਹਜ਼ਾਰ ਗ੍ਰਾਮ ਪੰਚਾਇਤਾਂ ਪਹਿਲਾਂ ਹੀ ਭੰਗ ਹੋ ਚੁੱਕੀਆਂ ਨੇ। ਸੋ ਕੱਲ੍ਹ ਜਿਹੜੀਆਂ ਕਿ ਪੰਚਾਇਤ ਸਮਤੀਆਂ ਸੀ ਇੱਕ ਸੌ ਤਰਵੰਜਾ ਵਿੱਚੋਂ ਛਿਹੱਤਰ, ਉਹਨਾਂ ਨੂੰ ਭੰਗ ਕਰ ਦਿੱਤਾ ਗਿਆ। ਸੋ ਇਸ ਸੰਬੰਧੀ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਸੀ ਕਿ ਸਾਰੀਆਂ ਪੰਚਾਇਤ ਸਮਤੀਆਂ 'ਤੇ ਹੁਣ ਭੰਗ ਸਮਝੀਆਂ ਜਾਣ, ਉਹਨਾਂ ਦੇ ਉੱਪਰ ਜਿਹੜੇ ਅਗਲੇ ਕੰਮਕਾਜ ਨੇ ਉਹ ਡੀ ਡੀ ਪੀ ਓ ਦੇਖਣਗੇ ਪੰਚਾਇਤਾਂ ਦੇ ਔਰ ਸਮਤੀਆਂ ਦੇ। ਸੋ ਇਸ ਲਈ ਪੰਜਾਬ ਸਰਕਾਰ ਵੱਲੋਂ ਹੁਣ ਜਿਹੜੀਆਂ Panchayati ਚੋਣਾਂ ਨੇ ਉਹਨਾਂ ਦਾ ਐਲਾਨ ਜਿਹੜਾ ਕਿ ਬਹੁਤ ਜਲਦੀ ਕੀਤਾ ਜਾ ਰਿਹਾ, ਜੋ ਕਿ ਅਕਤੂਬਰ ਮਹੀਨੇ ਦੇ ਵਿੱਚ Panchayati ਚੋਣਾਂ ਹੋਣ ਦੇ ਜਿਹੜੇ ਪੂਰੇ ਤਿਆਰੀਆਂ ਕਰ ਲਈਆਂ ਗਈਆਂ ਨੇ। ਅਕਤੂਬਰ ਮਹੀਨੇ ਦੇ ਵਿੱਚ Panchayati ਚੋਣਾਂ ਦੇ ਨਾਲ ਨਾਲ ਸੰਮਤੀ ਚੋਣਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵੀ ਹੋਣ ਦੀ ਸੰਭਾਵਨਾ ਹੈ। ਸੋ ਪੰਜਾਬ ਸਰਕਾਰ ਵੱਲੋਂ ਬਹੁਤ ਜਲਦੀ ਚੋਣਾਂ ਕਰਵਾਉਣ ਲਈ ਤਿਆਰੀਆਂ ਆਰੰਭ ਦਿੱਤੀਆਂ ਨੇ।